ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਮੇਰੇ ਨਾਲ ਨੇ damdami taksal ਦੇ ਵਿਦਿਆਰਥੀ ਬਾਬਾ ਲਹਿਣਾ ਸਿੰਘ ਜੀ। damdami taksal ਵਾਲੇ ਸਿੰਘ ਦੇ ਨਾਲ ਮੈਂ ਗੱਲਬਾਤ ਕਰਨ ਵਾਸਤੇ ਉਚੇਚੇ ਤੌਰ ਤੇ ਉਹਨਾਂ ਨੂੰ ਲੈ ਕੇ ਆਪ ਜੀ ਦੇ ਰੂਬਰੂ ਇਸ ਕਰਕੇ ਹੋਇਆ ਹੈਗਾ ਕਿਉਂਕਿ damdami taksal ਦੇ ਹੀ ਅੱਜ ਕੱਲ੍ਹ ਦੇ ਮੁਖੀ ਮਹਿਤੇ ਤੋਂ ਬਾਬਾ ਹਰਨਾਮ ਸਿੰਘ ਜੀ ਇੱਕ ਵਾਰ ਫੇਰ ਚਰਚਾ ਦੇ ਵਿੱਚ ਹੈਗੇ ਆ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਸਮਾਗਮ ਹੋ ਰਿਹਾ ਔਰ ਉਸ ਸਮਾਗਮ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਬੈਠੀ ਹੋਈ ਹੈ। ਬਾਬਾ ਹਰਨਾਮ ਸਿੰਘ ਖ਼ਾਲਸਾ ਇਹ ਬੈਠੇ ਹੋਏ ਹੈ, ਨਾਲ ਹੋਰ ਭਾਜਪਾ ਦੇ ਜਾਂ ਆਰ ਐਸ ਐਸ ਦੇ ਆਗੂ ਵੀ ਹੋਣਗੇ, ਉਹ ਬੈਠੇ ਹੋਏ ਹੈ। ਔਰ ਉਹ ਸਟੇਜ ਲੱਗੀ ਹੋਈ ਹੈ ਇੱਕ ਵੱਖਰੀ ਜਿਹੀ, ਸਟੇਜ ਦੇ ਉੱਪਰ ਲੱਤਾਂ ਥੱਲੇ ਨੂੰ ਲਮਕਾ ਕੇ ਬੈਠੇ ਹੋਏ ਹੈ। ਉਹਨਾਂ ਵਿੱਚੋਂ ਕਿਸੇ ਨੇ ਵੀ ਚੌਂਕੜੀ ਨਹੀਂ ਮਾਰੀ ਹੋਈ। ਉੱਦਾਂ ਮੈਂ ਕਈ ਵਾਰ ਵੇਖਿਆ, ਤੁਸੀਂ ਵੀ ਕਈ ਵਾਰ ਵੇਖਿਆ ਹੋਊਗਾ ਕਿ ਬਾਬਾ ਹਰਨਾਮ ਸਿੰਘ ਜੀ ਚੌਂਕੜੀ ਮਾਰ ਕੇ ਬੈਠ ਜਾਂਦੇ ਹੁੰਦੇ ਐ। ਇਸ ਤੋਂ ਇਲਾਵਾ ਹੋਰ ਜਿਹੜੇ ਉੱਥੇ ਬੈਠੇ ਹੋਏ ਆ, ਉਹਨਾਂ ਦੇ ਚਿਹਰੇ ਮੋਹਰੇ ਵੇਖ ਕੇ ਤੁਸੀਂ ਨਾਲ ਨਾਲ ਵੀਡੀਓ ਦੇਖ ਰਹੇ ਹੋ, ਮੈਨੂੰ ਤੁਸੀਂ ਦੱਸੋ ਕਿ ਕੀ ਤੁਹਾਨੂੰ ਲੱਗਦਾ ਕਿ ਇਹ ਉਹ ਬੰਦੇ ਆ ਜਿਹੜੇ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ, ਪਰ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ। ਇਸ ਕਰਕੇ ਮੈਂ damdami taksal ਵਾਲੇ ਵੀਰ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਇਆ। ਆਪਾਂ ਉਹਨਾਂ ਦੇ ਨਾਲ ਇਸ ਅਹਿਮ ਵਿਸ਼ੇ ਦੇ ਉੱਪਰ ਕਰਦੇ ਹਾਂ ਗੱਲਬਾਤ। ਇਹ ਜਿਹੜਾ ਸਮਾਗਮ ਹੋਇਆ ਹੈਗਾ ਜੀ, ਇਹ ਨਾਗਪੁਰ ਦੇ ਵਿੱਚ ਹੋਇਆ ਹੈਗਾ, ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ। ਕਰਦੇ ਹਾਂ ਆਪਾਂ ਪਹਿਲਾਂ ਸਵਾਗਤ ਭਾਈ ਸਾਹਿਬ ਜੀ ਦਾ, ਫੇਰ ਕਰਦੇ ਹਾਂ ਗੱਲਾਂ ਬਾਤਾਂ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਠੀਕ ਹੋ ਜੀ? ਚੜ੍ਹਦੀ ਕਲਾ ਚੋ ਜੀ?
ਸਭ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਜੀ। ਬਹੁਤ ਚੰਗਾ ਲੱਗਦਾ ਜਦੋਂ ਚੜ੍ਹਦੀ ਕਲਾ ਆਪਾਂ ਬੋਲਦੇ ਹਾਂ ਤੇ ਚੜ੍ਹਦੀ ਕਲਾ ਆਪਾਂ ਮੂਹਰਿਓਂ ਸੁਣਦੇ ਹਾਂ, ਪਰ ਜਦੋਂ ਆਪਾਂ ਜਿਨ੍ਹਾਂ ਨੇ ਕੌਮ ਦੇ ਵਿੱਚ ਚੜ੍ਹਦੀ ਕਲਾ ਭਰਨੀ ਹੈ, ਜਿਹੜੀਆਂ ਟਕਸਾਲਾਂ, ਜਿਹੜੇ ਅਦਾਰੇ, ਜਦੋਂ ਉਹਨਾਂ ਵੱਲ ਝਾਤ ਮਾਰ ਕੇ ਦੇਖਦੇ ਆ, ਉਹਨਾਂ ਦੇ ਮੁਖੀਆਂ ਵੱਲ ਝਾਤ ਮਾਰ ਕੇ ਦੇਖਦੇ ਆ ਖਾਸ ਕਰਕੇ, ਤਾਂ ਬੜਾ ਹੀ ਦੁੱਖ ਹੁੰਦਾ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? damdami taksal ਦੇ ਹੋਣ ਮੁਖੀ ਔਰ ਉਹ ਇਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਲੱਤਾਂ ਲਮਕਾ ਕੇ ਬੈਠੇ ਹੋਏ ਆ, ਜਦੋਂ ਕਿ akal takht sahib ਤੋਂ ਬਕਾਇਦਾ ਹੁਕਮਨਾਮਾ ਜਾਰੀ ਹੋਇਆ ਕਿ ਇਸ ਤਰੀਕੇ ਦੇ ਨਾਲ ਨਹੀਂ ਬਹਿਣਾ। ਵੀਡੀਓ ਵਾਇਰਲ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਦੋਂ ਇਹੀ ਸ਼ਹੀਦੀ ਸ਼ਤਾਬਦੀ ਤਿੰਨ ਸੌ ਸਾਲਾਂ ਮਨਾਈ ਗਈ ਸੀ ਜੇ ਅੱਜ ਆਪਾਂ ਨਿਗਾਹ ਮਾਰ ਕੇ ਦੇਖੀਏ ਤੇ ਉਸ ਵੇਲੇ damdami taksal ਦਾ ਰੋਲ ਕਿੰਨਾ ਮਹਾਨ ਤੇ ਕਿੰਨਾ ਉਸ ਵੇਲੇ ਸਿੱਖੀ ਦੇ ਪ੍ਰਚਾਰ ਦੇ ਪ੍ਰਸਾਰ ਦੇ ਨਾਲ ਭਰਪੂਰ ਸੀ ਆਪ ਜੀ ਨੂੰ ਇਸ ਗੱਲ ਬਾਬਤ ਸੁਣਨ ਵਾਲੇ ਸਰੋਤਿਆਂ ਨੂੰ ਵੀ ਚੰਗੀ ਤਰ੍ਹਾਂ ਜਾਣਕਾਰੀ ਹੋਵੇਗੀ ਵੀ ਉਦੋਂ damdami taksal ਵੱਲੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੈਂਤੀ ਜਲੂਸ ਨਗਰ ਕੀਰਤਨ ਜਿਹੜੇ ਸਨ ਉਸ ਵੇਲੇ ਕੱਢੇ ਸਨ ਤੇ ਸੈਂਤੀਵਾਂ ਜਿਹੜਾ ਸੀ ਉਹ ਦਿੱਲੀ ਗਿਆ ਸੀ, ਹਨਾ ਤੇ ਭਲੀ ਭਾਂਤ ਸਿੱਖ ਸੰਗਤਾਂ ਇਸ ਗੱਲ ਤੋਂ ਜਾਣੂ ਨੇ
ਜੀ, ਜੀ। ਜੀ ਜੀ। ਵਾਕਈ।
ਜੀ
ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਤੇ ਦਿੱਲੀ ਜਿਹੜੇ ਜਿਹੜੇ ਬਚਨ ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਦੇ ਇੰਦਰਾ ਗਾਂਧੀ ਦੇ ਸਾਹਮਣੇ, ਉਸ ਵੇਲੇ ਦੇ ਰਾਸ਼ਟਰਪਤੀ ਦੇ ਸਾਹਮਣੇ ਜਿਹੜੇ ਹੋਏ ਨੇ, ਉੱਥੋਂ ਦੇ ਬੁਲਾਰਿਆਂ ਨੇ ਇੱਕ ਇੰਨੀ ਕੁ ਗੱਲ ਕੀਤੀ ਸੀ ਵੀ ਉਹਨਾਂ ਦਾ ਧੰਨਵਾਦ ਕੀਤਾ ਸੀ ਇੰਦਰਾ ਗਾਂਧੀ ਦਾ।
ਜੀ।
ਇਹ ਗੱਲ ਕਹਿ ਕੇ ਕੀਤਾ ਸੀ ਵੀ ਜਿਸ ਤਖਤ ਤੋਂ ਫਤਵਾ ਲੱਗ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਜਿਹੜਾ ਉਹ ਕੁਰਬਾਨ ਹੋਇਆ, ਉਹ ਉਹੀ ਤਖਤ ਜਿਹੜਾ ਵਾ ਅੱਜ ਸ਼੍ਰੀਮਤੀ ਇੰਦਰਾ ਗਾਂਧੀ ਦੇ ਰੂਪ ਦੇ ਵਿੱਚ ਇੱਥੇ ਮੱਥਾ ਟੇਕਣ ਆਇਆ, ਇੱਥੇ ਸੰਗਤ ਵਿੱਚ ਪਹੁੰਚਿਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ, ਹੂੰ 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 ਜੀ।
ਤੇ ਇੰਨੀ ਗੱਲ ਜਿਹੜੀ ਸੀ ਉਹ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੰਨੀ ਮਹਿਸੂਸ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿਸੇ ਪ੍ਰਾਈਮ ਮਿਨਿਸਟਰ ਦਾ ਧੰਨਵਾਦ ਕੀਤਾ ਜਾ ਰਿਹਾ, ਵੀ ਇਹ ਇਹ ਗੁਰੂ ਸਾਹਿਬ ਦੀ ਹਜ਼ੂਰੀ, ਇੱਥੇ ਕੇਵਲ ਤੇ ਕੇਵਲ ਸ਼ੁਕਰ ਸ਼ੁਕਰਾਨਾ ਜਿਹੜਾ ਵਾ ਉਹ ਗੁਰੂ ਸਾਹਿਬ ਦਾ ਹੀ ਕੀਤਾ ਜਾ ਸਕਦਾ, ਬਾਕੀ ਸਾਰੀ ਸੰਗਤ ਆ।
ਜੀ ਹਾਂ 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 ਜੀ ਜੀ
ਇੱਥੇ ਆਪਾਂ ਅਰਦਾਸ ਕਰਨ ਵਾਸਤੇ ਆਉਣਾ ਵਾ, ਇੱਥੇ ਦੁਨਿਆਵੀ ਕਿਸੇ ਤਾਕਤ ਦਾ, ਕਿਸੇ ਅਹੁਦੇ ਦਾ ਗੁਰੂ ਤੋਂ ਵੱਧ ਕੇ ਸਤਿਕਾਰ ਨਹੀਂ ਹੋ ਸਕਦਾ।
ਜੀ ਵਾਕਈ।
ਤੇ ਜਿਸ ਵੇਲੇ ਇੰਦਰਾ ਗਾਂਧੀ ਉੱਠ ਕੇ ਜਾਣ ਲੱਗੀ ਤੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਮਾਈਕ ਪਕੜਿਆ ਤੇ ਇਹ ਗੱਲ ਕਹੀ ਸੀ ਉਸ ਵੇਲੇ ਵੀ ਬੀਬੀ ਜੀ ਤੁਸੀਂ ਆ ਸਾਡੀਆਂ ਦੋ ਗੱਲਾਂ ਸੁਣਦੇ ਜਾਇਓ।
ਜੀ।
ਤੇ ਨਾਲ ਹੀ ਉਹਨਾਂ ਨੇ ਸਟੇਜ ਸੈਕਟਰੀ ਨੂੰ ਚੇਤਾਵਨੀ ਦਿੰਦਿਆਂ ਹੋਇਆਂ, ਉਹਨੂੰ ਗੁਰੂ ਸਾਹਿਬ ਦੇ ਸਤਿਕਾਰ ਤੋਂ ਜਾਣੂ ਕਰਾਉਂਦਿਆਂ ਹੋਇਆਂ ਇਹ ਬਚਨ ਕੀਤਾ ਵੀ ਅੱਜ ਇਹ ਗੱਲ ਕਹੀ ਗਈ ਆ, ਅਸੀਂ ਬੀਬੀ ਨੂੰ ਪੁੱਛਣਾ ਚਾਹੁੰਦੇ ਆ ਵੀ ਇਹ ਤਖਤ ਦਵਾਇਆ ਕਿਹਨੇ ਸੀ ਤੁਹਾਨੂੰ।
ਜੀ ਵਾਕਈ ਵਾਕਈ
ਤੇ ਨਾਲ ਹੀ ਇਹ ਬਚਨ ਕੀਤਾ ਸੀ ਵੀ ਜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਨਾ ਕੁਰਬਾਨ ਕਰਦੇ ਤੇ ਇਹ ਬੀਬੀ ਜਿਹੜੀ ਅੱਜ ਹਿੰਦੁਸਤਾਨ ਇੰਡੀਆ ਦੀ ਜਿਹੜੀ ਪ੍ਰਾਈਮ ਮਿਨਿਸਟਰ ਆ, ਇਹ ਕਿਸੇ ਮੁਸਲਮਾਨ ਦੇ ਹਰਮ ਦੇ ਵਿੱਚ ਇਹ ਬੁਰਕਾ ਪਾ ਕੇ ਬੈਠੀ ਹੋਣੀ ਸੀ।
ਵਾਕਈ ਕਿਆ ਬਾਤ ਸੀ ਜੀ।
ਹਾਂਜੀ, ਇੰਨੀ ਚੀਜ਼ ਨੂੰ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਉਸ ਵੇਲੇ ਜਰਿਆ ਨਹੀਂ ਵੀ ਗੁਰੂ ਸਾਹਿਬ ਤੋਂ ਵੱਧ ਕੇ ਇਹ ਇਹਦੀ ਪ੍ਰਾਈਮ ਮਿਨਿਸਟਰ ਦੀ ਜਾਂ ਕਿਸੇ ਦੀ ਵੀ ਇੱਥੇ ਵਡਿਆਈ ਜਾਂ ਉਹ ਉਹਦੀ ਜਿਹੜੀ ਆ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਸ ਤਰੀਕੇ ਦੇ ਨਾਲ ਉਹਦਾ ਜਸ ਕੀਤਾ ਗਿਆ ਗੁਰੂ ਨਾਲੋਂ ਵਧਾ ਕੇ, ਹਨਾ।
ਜੀ। ਹੂੰ ਹੂੰ ਜੀ ਜੀ ਵਾਕਈ ਕਿਆ ਬਾਤ ਸੀ। ਹਾਂਜੀ, ਕਿੱਡੀ ਵੱਡੀ ਗੱਲ ਸੀ।
ਅੱਜ ਅੱਜ ਸਾਢੇ ਤਿੰਨ ਸੌ ਸਾਲ ਆਪਾਂ ਮਨਾ ਰਹੇ ਹਾਂ, ਹਨਾ। ਉਹਦੇ ਤੋਂ ਬਾਅਦ ਚ ਜੋ ਸਿੱਖ ਕੌਮ ਦੇ ਅੰਦਰ ਇਤਿਹਾਸ ਪੈਦਾ ਕੀਤਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਹਨਾ।
ਹਾਂਜੀ ਜੀ ਵਾਕਈ ਕਿਆ
ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਬਾਬਾ ਠਾਕਰ ਸਿੰਘ ਜੀ ਹੋਣਾ ਨੇ ਸ਼੍ਰੀ akal takht sahib ਦੀ ਸੇਵਾ, ਸ਼ਹੀਦਾਂ ਦੀ ਸੇਵਾ, ਆਪਾਂ ਸ਼ਹੀਦਾਂ ਦੇ ਪਰਿਵਾਰਾਂ ਕੋਲੋਂ ਸੁਣਿਆ ਉਹਨਾਂ ਦੇ ਚੜ੍ਹਾਈ ਕਰਨ ਤੋਂ ਬਾਅਦ ਵੀ ਸਾਨੂੰ ਅੱਜ ਲੱਗਾ ਵੀ ਵਾਕਿਆ ਹੀ ਅਸੀਂ ਅਨਾਥ ਹੋ ਗਏ ਹਾਂ।
ਹਾਂ ਜੀ
ਜਿੰਨਾ ਚਿਰ ਹਨਾ ਇੰਨੀਆਂ ਵੱਡੀਆਂ ਸੇਵਾਵਾਂ ਕੀਤੀਆਂ, ਏਦਾਂ ਉਹਨਾਂ ਨੇ ਪੰਥ ਨੂੰ ਰਲ ਮਿਲ ਕੇ ਇਸ ਤਰੀਕੇ ਦੇ ਨਾਲ ਉਸ ਵੇਲੇ ਯੋਗ ਅਗਵਾਈ ਸਾਰਾ ਕੁਝ ਕੀਤਾ, ਹਨਾ।
ਜੀ ਜੀ।
ਅੱਜ ਤਿੰਨ ਸੌ ਸਾਲਾਂ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਨਾ ਜੀ।
ਹਾਂਜੀ।
ਤੇ ਦੇਖੋ ਬਾਬਾ ਹਰਨਾਮ ਸਿੰਘ ਉੱਥੇ ਹੀ ਹੈੱਡਕੁਆਟਰ ਤੇ ਬੈਠੇ ਨੇ।
ਹਾਂਜੀ।
ਤੇ ਬਾਬਾ ਹਰਨਾਮ ਸਿੰਘ ਸਭ ਤੋਂ ਪਹਿਲਾਂ ਤੇ ਇਹ ਦੇਖੋ ਵੀ ਜਿਹੜੀ ਦੁਸ਼ਮਣ ਜਮਾਤ ਆ ਸਾਡੀ ਕਿਹੜੀ, ਤੁਸੀਂ ਇਹ ਦੱਸੋ ਵੀ ਜਿਹੜੀ ਆਰ ਐਸ ਐਸ ਆ, ਜਿਹੜੀ ਬੀਜੇਪੀ ਆ, ਜਦੋਂ ਦੀ ਹੋਂਦ ਵਿੱਚ ਆਈ ਆ, ਕਿੰਨਾ ਸਿੱਖਾਂ ਦਾ, ਪੰਜਾਬ ਦਾ, ਕਿਸਾਨੀ ਦਾ ਕਿੰਨਾ ਵੱਡਾ ਨੁਕਸਾਨ ਕੀਤਾ।
ਜੀ,
ਦੇਖੋ ਸਾਡੇ ਬਜ਼ੁਰਗ ਵਿਚਾਰੇ ਉੱਥੇ ਦਿੱਲੀ ਦੇ ਉੱਥੇ ਬਾਰਡਰ ਤੇ ਜਾ ਕੇ ਸੱਤ ਸੌ ਤੋਂ ਉੱਪਰ ਜਾ ਕੇ ਉਹਨਾਂ ਦੀਆਂ ਲਾਸ਼ਾਂ ਵਾਪਸ ਆਈਆਂ, ਹਨਾ, ਹੌਲੀ ਜੀ ਮੂੰਹ ਨਾਲ ਇਹਦੀਆਂ ਗੱਲਾਂ ਕਹਿਤੀਆਂ।
ਜੀ ਜੀ। ਵਾਕਈ।
ਉਹਨਾਂ ਵਾਸਤੇ ਦਮਦਮੀ ਟਕਸਾਲ ਦਾ ਲੋਗੋ ਵਰਤ ਕੇ ਮਹਾਰਾਸ਼ਟਰ ਦੇ ਵਿੱਚ ਪਹਿਲੋਂ ਵੋਟਾਂ ਮੰਗੀਆਂ।
ਹਾਂਜੀ ਹਾਂਜੀ।
ਤੇ ਅੱਜ ਇਹਨਾਂ ਦੀਆਂ ਜਦੋਂ ਤੁਸੀਂ ਇਹਨਾਂ ਦੀਆਂ ਆਈਡੀਆਂ ਤੇ ਜਾਂਦੇ ਹੋ ਤੇ ਉਹਨਾਂ ਤੇ ਲਿਖਿਆ ਜਾਂ ਬਹੁਤ ਸਾਰੀਆਂ ਤੇ ਮੈਂ ਦੇਖਿਆ ਵਾ ਵੀ ਦਮਦਮੀ ਟਕਸਾਲ ਵੱਲੋਂ ਨਾਗਪੁਰ ਦੇ ਵਿੱਚ ਸ਼ਹੀਦੀ ਪੁਰਬ ਤੇ ਵੱਡਾ ਸਮਾਗਮ, ਹਨਾ।
ਹਾਂਜੀ ਹਾਂਜੀ।
ਇਹਦਾ ਮਤਲਬ ਇਹ ਆ ਵੀ ਉੱਥੇ ਜੇ ਇਹ ਗੱਲ ਆ, ਜਿੱਦਾਂ ਇਹ ਜ਼ਿੰਮੇਵਾਰੀ ਲੈ ਰਹੇ ਆ ਵੀ ਇਹ ਟਕਸਾਲ ਵੱਲੋਂ ਹੋ ਰਿਹਾ, ਕੀ ਗੱਲ ਇਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਿਹੜੀ ਸਟੇਜ ਲੱਗਦੀ ਆ ਉਹ ਕਿਸ ਤਰੀਕੇ ਦੇ ਨਾਲ ਲੱਗਦੀ ਆ?
ਜੀ।
ਸਾਡੇ ਕਿੰਨੇ ਕਿੰਨੇ ਪ੍ਰਚਾਰਕ ਜਿਹੜੇ ਆ ਉਹ ਦਿਨੇ ਰਾਤ ਪ੍ਰਚਾਰ ਕਰ ਰਹੇ ਆ ਵੀ ਆਪਾਂ ਗੁਰੇਜ਼ ਕਰੀਏ, ਆਪਾਂ ਗੋਡਿਆਂ ਦੇ ਬਹਾਨੇ ਬਣਾ ਕੇ ਨਾ ਸੰਗਤ ਦੇ ਵਿੱਚ ਸਿਧਾਂਤ ਦਾ ਘਾਣ ਕਰੀਏ ਵੀ ਆਪਾਂ ਕੁਰਸੀਆਂ ਤੇ ਬੈਠੀਏ।
ਜੀ।
ਇਹਨਾਂ ਨੇ ਤੇ ਜੀ ਵੇਖੋ R S S B J P ਨੂੰ ਖੁਸ਼ ਕਰਨ ਵਾਸਤੇ ਉੱਥੇ ਨਿਤਿਨ ਗਡਕਰੀ ਬੈਠਾ ਏ, ਉੱਥੇ ਮਹਾਰਾਸ਼ਟਰ ਦਾ ਮੁੱਖ ਮੰਤਰੀ ਬੈਠਾ ਏ, ਉੱਥੇ ਸਟੇਜ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਉੱਥੇ ਮੇਜ਼ ਲਵਾਏ ਨੇ, ਲੱਤਾਂ ਲਮਕਾ ਕੇ ਬੈਠੇ ਨੇ।
ਬੈਠ ਜੀ। ਹਾਂਜੀ।
ਇਹ ਗੁਰਮਤ ਦਾ, ਇਹ ਗੁਰੂ ਦੀ ਹਜ਼ੂਰੀ ਦਾ, ਇਹ ਗੁਰੂ ਦੇ ਸਿਧਾਂਤ ਦਾ ਬਹੁਤ ਵੱਡਾ ਘਾਣ ਕੀਤਾ ਬਾਬਾ ਹਰਨਾਮ ਸਿੰਘ ਨੇ ਉੱਥੇ।
ਜੀ।
ਇਹ ਇਹ ਇਸ ਚੀਜ਼ ਨੂੰ ਸਿੱਖ ਕੌਮ ਕਦੀ ਬਰਦਾਸ਼ਤ ਨਹੀਂ ਕਰ ਸਕਦੀ, ਨਾ ਇਹ ਬਰਦਾਸ਼ਤ ਕਰਨ ਵਾਲੀ ਚੀਜ਼ ਆ। ਵੇਖੋ ਇੱਕ ਬੰਨੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਉਸ ਵੇਲੇ ਦਿੱਲੀ ਦੀ ਸਰਕਾਰ ਦਾ ਮੂੰਹ ਮੋੜ ਦਿੱਤਾ, ਹਾਂਜੀ।
ਹੂੰ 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 ਵਾਕਈ ਵਾਕਈ। ਜੀ।
ਦੂਸਰੇ ਬੰਨੇ ਅੱਜ ਇਹ ਇਹ ਵੀ ਆਪਣੇ ਆਪ ਨੂੰ ਮੁਖੀ ਅਖਵਾਉਂਦੇ ਨੇ, ਇਹ ਵੀ ਆਪਣੇ ਨਾਮ ਨਾਲ ਭਿੰਡਰਾਂ ਵਾਲਾ ਲਿਖਵਾਉਂਦੇ ਨੇ।
ਹਾਂਜੀ। ਜੀ।
ਕੀ ਇਹਨਾਂ ਨੂੰ ਇਹ ਇਹ ਇਹਨਾਂ ਨੂੰ ਚਾਹੀਦਾ ਨਹੀਂ ਸੀ ਵੀ ਉੱਥੇ ਇਹ ਸਟੇਜ ਜਿੱਦਾਂ ਗੁਰਮਤਿ ਸਮਾਗਮਾਂ ਦੀਆਂ ਸਟੇਜਾਂ ਲੱਗਦੀਆਂ ਉਦਾਂ ਸਟੇਜਾਂ ਲਾਉਂਦੇ?
ਹਾਂਜੀ।
ਇਹ ਕਹਿ ਸਕਦੇ ਸੀ ਉੱਥੋਂ ਦੇ ਲੀਡਰਾਂ ਨੂੰ ਵੀ ਇਹ ਇਹ ਸਟੇਜ ਗੁਰੂ ਸਾਹਿਬ ਜੀ ਦੀ ਆ, ਇੱਥੇ ਹਜ਼ੂਰੀ ਆ, ਇੱਥੇ ਆਪਾਂ ਲੱਤਾਂ ਲਮਕਾ ਕੇ ਨਾ ਬੈਠਣਾ। ਇਹਨਾਂ ਨੂੰ ਤੇ ਅੜ ਜਾਣਾ ਚਾਹੀਦਾ ਸੀ ਵੀ ਉਹ ਇਹ ਇਹ ਆਪ ਬੈਠੇ ਉੱਥੇ ਗੁਰਮਤਿ ਦਾ ਸਿਧਾਂਤਾਂ ਦਾ ਘਾਣ ਕਰ ਰਹੇ ਆ।
ਹਾਂਜੀ ਹਾਂਜੀ, ਉਹ ਆਪ ਬੈਠੇ ਹੋਏ ਆ। ਹਾਂਜੀ, ਉਹ ਤੇ ਆਪ।
ਇਹ ਜਿਹੜਾ ਵਾ ਇਹ ਇਹਨੂੰ ਕੌਮ ਬਿਲਕੁਲ ਬਰਦਾਸ਼ਤ ਨਹੀਂ ਕਰ ਰਹੀ। ਮੈਂ ਅੱਜ ਸਵੇਰੇ ਵੀ ਬੇਨਤੀ ਕੀਤੀ ਸੀ ਫੇਸਬੁੱਕ ਦੇ ਜ਼ਰੀਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਇਹਨਾਂ ਨੂੰ ਤਲਬ ਕੀਤਾ ਜਾਵੇ, ਜੇ ਇਹ ਨਹੀਂ ਮੰਨਦੇ ਤੇ ਇਹਨਾਂ ਨੂੰ ਵੱਡੀ ਤੋਂ ਵੱਡੀ ਸਖਤ ਸਜ਼ਾ ਦਿੱਤੀ ਜਾਵੇ।
ਜੀ।
ਇਹ ਇਹ ਚੀਜ਼ ਮਤਲਬ ਸਿਧਾਂਤ ਦੇ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ।
ਅੱਛਾ, ਵੈਸੇ ਜਿੱਦਾਂ ਤੁਸੀਂ ਕਿਹਾ ਕਿ ਅਕਾਲ ਤਖਤ ਸਾਹਿਬ ਦੇ jathedar ਸਾਹਿਬ ਨੂੰ ਚਾਹੀਦਾ ਕਿ ਇਹਨਾਂ ਨੂੰ ਤਲਬ ਕਰਨ, ਪਰ ਆਪਾਂ ਦੇਖਿਆ ਕਿ ਇਹ ਤੇ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਪਹਿਲਾਂ jathedar ਮੰਨਣ ਨੂੰ ਤਿਆਰ ਨਹੀਂ ਸੀਗੇ, ਪਰ ਹੁਣ ਇਹਨਾਂ ਨੇ ਮੰਨ ਲਿਆ ਵੀ ਉਹ ਚਲੋ jathedar ਹੈਗੇ ਆ, ਇਹਨਾਂ ਨੇ ਵੀ ਮਾਨਤਾ ਦੇ ਦਿੱਤੀ ਹੈ। ਤੁਹਾਨੂੰ ਲੱਗਦਾ ਹੈ ਕਿ ਉਹ ਤੇ ਇਹਨਾਂ ਦੀ ਮਾਨਤਾ ਦੇ ਮੁਹਤਾਜ ਰਹੇ ਆਪ jathedar ਗਿਆਨੀ ਗੜਗੱਜ ਜੀ, ਤੁਹਾਨੂੰ ਲੱਗਦਾ ਕਿ ਉਹ ਇਹਨਾਂ ਨੂੰ ਸੱਦਣਗੇ, ਤਲਬ ਕਰਨਗੇ?
ਨਹੀਂ, ਦੇਖੋ ਦੇਖੋ ਸਭ ਤੋਂ ਪਹਿਲਾਂ ਪਤਾ ਕੀ ਗੱਲ ਆ, ਆਪਣੇ ਮੈਂ ਇਹ ਬੇਨਤੀ ਕਰਦਾ ਵਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਸਰਵਉੱਚਤਾ ਵਾ ਨਾ, ਉਹ ਸਾਡੇ ਵਿੱਚ ਲੱਖਾਂ ਮਤਭੇਦ ਹੋ ਸਕਦੇ ਆ।
ਹਾਂਜੀ
ਹੋ ਸਕਦਾ ਸਾਡੇ ਸ਼੍ਰੋਮਣੀ ਕਮੇਟੀ ਦੇ ਨਾਲ, ਅਕਾਲੀ ਦਲ ਦੇ ਨਾਲ, ਦੂਜੇ ਤੀਜੇ ਆਪਸੀ ਬਹੁਤ ਵਖਰੇਵੇਂ ਹੋ ਸਕਦੇ ਹਨਾ।
ਜੀ ਜੀ
ਆਪਾਂ ਜਦੋਂ ਸਰਵਉੱਚਤਾ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਉੱਥੇ ਕੋਈ ਵੀ ਬੈਠਾ ਵਾ, ਉਹ ਉਹ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਹੈਗਾ ਵਾ, ਸਾਨੂੰ ਉਸ ਵੇਲੇ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਵੇਖਣਾ ਪਵੇਗਾ।
ਹਾਂਜੀ,
ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਉਸੇ ਤਖਤ ਤੋਂ ਕਿਹਾ ਗਿਆ ਸੀ ਵੀ ਤੁਸੀਂ ਸ਼ਸਤਰ ਲੈ ਕੇ ਅੰਦਰ ਨਹੀਂ ਆ ਸਕਦੇ।
ਹਾਂਜੀ
ਬਹੁਤ ਸਾਰੀਆਂ ਦਲੀਲਾਂ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਕਦੇ ਸੀ।
ਜੀ।
ਸੰਤ ਬਾਬਾ ਜਰਨੈਲ ਸਿੰਘ ਜੀ ਇਹ ਵੀ ਕਹਿ ਸਕਦੇ ਸੀ ਵੀ ਇਸੇ ਤਖਤ ਤੇ ਹੀ ਤੇ ਪਹਿਲੀ ਵਾਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਸਤਰ ਲਿਆਉਣ ਵਾਸਤੇ ਕਿਹਾ ਸੀ, ਤੁਸੀਂ ਕਿੱਦਾਂ ਡੱਕ ਸਕਦੇ ਹੋ? ਪਰ ਸਾਨੂੰ ਭਲੀ ਭਾਂਤ ਇਸ ਗੱਲ ਤੋਂ ਜਾਣਕਾਰੀ ਆ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਡਿਉਢੀ ਤੋਂ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਸੀ। ਉਹਨਾਂ ਨੂੰ ਕਿਸੇ ਨੇ ਪੁੱਛਿਆ ਸੀ, ਉਹ ਕਹਿੰਦੇ ਸੀ ਵੀ ਭਾਵੇਂ ਇਹਦੇ ਪਿੱਛੇ ਕੁਝ ਵੀ ਹੈ, ਪਰ ਇਹ ਫਰਮਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਜੇ ਅਸੀਂ ਸਤਿਕਾਰ ਨਹੀਂ ਕਰਾਂਗੇ ਤੇ ਫਿਰ ਕੌਣ ਕਰੂਗਾ? ਮੈਂ ਇਹ ਗੱਲ ਕਹਿੰਦਾ ਵੀ ਸਾਨੂੰ ਅੱਜ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਵੀ ਕੀ ਮਾਨਤਾ ਵਾ, ਕਿੱਧਰੋਂ ਕੀ ਹੋਇਆ ਕੀ ਨਹੀਂ ਹੋਇਆ।
ਪਰ ਜੀ
ਗੱਲ ਇਹ ਗੱਲ ਇਹ ਆ ਵੀ ਇਸ ਵਕਤ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਨੇ, ਤੇ ਜੇ ਜੇ ਇਹਨਾਂ ਦੇ ਅੰਦਰ ਥੋੜਾ ਬਹੁਤ ਵੀ ਹੋਊਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ, ਵੈਸੇ ਜੇ ਜੋ ਆਪਾਂ ਦੇਖਿਆ ਵਾ, ਜੇ ਇਹਨਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦਾ ਕੋਈ ਸਤਿਕਾਰ ਨਹੀਂ ਆ, ਤੇ ਹੋ ਸਕਦਾ ਏ ਵੀ ਉੱਥੋਂ ਇਹ ਫਰਮਾਨ ਆਉਣ ਨਾਲ ਵੀ ਇਹ ਮੰਨਣ ਚਾਹੇ ਨਾ ਮੰਨਣ, ਇਹਦੇ ਤੇ ਖਦਸ਼ਾ ਜ਼ਰੂਰ ਪ੍ਰਗਟ ਕੀਤਾ ਜਾ ਸਕਦਾ।
ਹਾਂਜੀ, ਪਰ ਗੱਲ ਇਹ ਹੈਗੀ ਕਿ ਦੇਖੋ ਤੁਸੀਂ ਹੂੰ ਹੂੰ ਹਾਂਜੀ ਹਾਂ, ਮੈਂ ਉਹੀ ਗੱਲ ਕਰਦਾ ਨਾ, ਤੁਸੀਂ ਦੇਖੋ, ਤੁਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਆ, ਉਹ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀਗੇ ਨਾ ਜੀ, ਉਹਨਾਂ ਨੇ ਮੰਨ ਵੀ ਲਈ ਗੱਲ, ਕਿਉਂਕਿ ਉਹ ਕਿਸੇ ਰਾਹ ਤੇ ਤੁਰੇ ਸੀਗੇ, ਉਹਨਾਂ ਨੂੰ ਪਤਾ ਸੀ ਕਿ ਮੇਰਾ ਟੀਚਾ ਆ ਕੋਈ, ਹੈ ਨਾ ਜੀ, ਕੌਮ ਨੂੰ ਮੈਂ ਕਿਸੇ ਬੰਨੇ ਲੈ ਕੇ ਜਾਣਾ, ਕਿਸੇ ਪਾਰ ਪੱਤਨ ਲਾਉਣਾ।
ਹਾਂ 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 ਬਿਲਕੁਲ ਬਿਲਕੁਲ ਹਾਂ।
ਔਰ ਇਹ ਤੇ ਤੁਸੀਂ ਦੇਖੋ ਉਹ ਹੈਗੇ ਆ, ਇਹ ਤੇ ਉਹਨਾਂ ਨੂੰ ਕਹਿੰਦੇ ਜਦੋਂ ਉਹਨਾਂ ਨੂੰ ਪਹਿਲਾਂ jathedar ਲਾਇਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਹ ਤੇ ਉਹਨਾਂ ਨੂੰ ਮੰਨਣ ਤੋਂ ਹੀ ਆਕੀ ਸੀਗੇ। ਇਹ ਤੇ ਕਹਿੰਦੇ ਮੈਂ ਉਹਨਾਂ ਦੇ ਕੋਲੋਂ ਸਰੋਪਾ ਤੱਕ ਨਹੀਂ ਲੈਣਾ ਹੈਗਾ। ਇਹ ਤਾਂ ਇੱਦਾਂ ਸੀਗੇ, ਇਹ ਕਿੱਥੇ ਮੰਨਣ ਲੱਗੇ ਉਹਨਾਂ ਦਾ ਜੇ ਉਹ ਤਲਬ ਕਰਨ ਵਾਸਤੇ ਇਹਨਾਂ ਨੂੰ ਕਹਿ ਵੀ ਦੇਣਗੇ ਵੀ ਤੁਹਾਨੂੰ ਤਲਬ ਕੀਤਾ ਜਾਂਦਾ।
ਉਹ
ਕਿੱਥੇ ਮੰਨਣ ਲੱਗੇ?
ਤੇ ਜੇ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿੰਨਾ ਵਾਂ ਵੀ ਇਸ ਅਸਥਾਨ ਤੋਂ ਜਿਹਨੂੰ ਇੱਕ ਵਾਰੀ ਡੰਗ ਵੱਜ ਗਿਆ ਨਾ ਜੀ, ਉਹ ਭਾਵੇਂ ਜਿੱਡੀ ਮਰਜ਼ੀ ਅਹੁਦੇ ਤੇ ਬੈਠਾ ਹੋਵੇ, ਜੋ ਮਰਜ਼ੀ ਹੋਵੇ, ਉਹ ਉਸ ਡੰਗ ਦੇ ਅਸਰ ਤੋਂ ਬਚ ਨਹੀਂ ਸਕਦਾ।
ਬਹੁਤ ਔਖਾ ਨਾ ਜੀ। ਜੀ,
ਜੇ ਉੱਥੋਂ ਫਰਮਾਨ ਹੋ ਜਾਊਗਾ ਏਦਾਂ ਦਾ ਤੇ ਬਾਬਾ ਹਰਨਾਮ ਸਿੰਘ ਭੁੱਲ ਜੇ ਵੀ ਇਹ ਕੌਮ ਦੇ ਵਿੱਚ ਇਹ ਕਵੇ ਵੀ ਮੈਂ ਮਤਲਬ ਮੈਨੂੰ ਕੋਈ ਪਰਵਾਹ ਨਹੀਂ ਆ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ ਫਿਰ ਕੀ ਆ।
ਹੂੰ ਹੂੰ ਹੂੰ
ਬਾਕੀ ਮੈਂ ਇਹ ਵੀ ਬੇਨਤੀ ਕਰਦਾ ਵਾਂ ਵੀ ਇਹਨਾਂ ਨੇ ਪਹਿਲੋਂ ਸ਼੍ਰੋਮਣੀ ਕਮੇਟੀ ਵੱਲੋਂ ਲੱਗੇ ਹੋਏ ਜਥੇਦਾਰਾਂ ਨੂੰ ਹੀ ਮਾਨਤਾ ਦਿੱਤੀ ਆ, ਉਹੀ ਲੱਗਣ ਤੋਂ ਬਾਅਦ ਚ ਇਹਨਾਂ ਦੇ ਕੋਲ ਉੱਥੇ ਮਹਿਤੇ ਸਥਾਨ ਤੇ ਜਾਂਦੇ ਸੀ, ਸਰਪਾਓ ਪ੍ਰੋਗਰਾਮ ਸਾਰੇ ਇਕੱਠੇ ਹੁੰਦੇ ਸੀ।
ਜੀ, ਹੂੰ ਹੂੰ ਹੂੰ
ਅਸਲ ਵਿੱਚ ਜਦੋਂ ਤੋਂ ਇਹ ਬੀਜੇਪੀ ਦੀ ਝੋਲੀ 'ਚ ਜਾ ਕੇ ਪੈ ਗਏ ਨੇ ਨਾ, ਉਦੋਂ ਤੋਂ ਲੱਗ ਕੇ ਇਹ ਉਸ ਚੀਜ਼ ਦਾ ਵਿਰੋਧ ਕਰਨ ਲੱਗ ਪਏ ਆ ਜੋ ਸਾਰਿਆਂ ਨੂੰ ਕੰਧ ਤੇ ਲਿਖਿਆ ਪੜ੍ਹਿਆ ਦਿਸਣ ਡਿਆ ਵੀ ਇਹ ਕੀ ਹੋ ਰਿਹਾ ਵਾ।
ਹਾਂਜੀ ਹਾਂਜੀ,
ਮੈਂ ਇਹ ਬੇਨਤੀ ਕਰਦਾ ਵਾਂ ਵੀ ਭਾਵੇਂ ਕੁਝ ਵੀ ਆ, ਆਉਂਦੇ ਆ ਨਹੀਂ ਆਉਂਦੇ, ਪਰ ਇੱਥੋਂ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਇੱਕ ਵਾਰੀ।
ਹੂੰ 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 ਜ਼ਰੂਰ ਹੋਣੀ ਚਾਹੀਦੀ ਜੀ, ਜ਼ਰੂਰ, ਘੱਟੋ ਘੱਟ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ।
ਹਾਂ
ਅੱਛਾ, ਮੈਂ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਮੈਂ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਦੱਸ ਦੇਣਾ ਚਾਹੁੰਦਾ ਹੈਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਬਕਾਇਦਾ ਪਹਿਲਾਂ ਹੁਕਮਨਾਮਾ ਵੀ ਬਕਾਇਦਾ ਜਾਰੀ ਹੋਇਆ। ਵੈਸੇ ਤਾਂ ਹੁਕਮਨਾਮਾ ਜਾਰੀ ਨਾ ਵੀ ਹੋਵੇ ਤਦ ਵੀ ਸਾਨੂੰ ਤਕਰੀਬਨ ਸਾਰਿਆਂ ਨੂੰ ਇਸ ਗੱਲ ਦਾ ਪਤਾ ਔਰ ਪਤਾ ਹੋਣਾ ਚਾਹੀਦਾ ਵੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਚਰਨਾਂ ਦੇ ਵਿੱਚ, ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਆਪਾਂ ਬਹਿਣਾ ਹੈਗਾ ਤਾਂ ਕਿਸ ਤਰੀਕੇ ਦੇ ਨਾਲ ਬਹਿਣਾ ਹੈਗਾ, ਬੱਚੇ ਬੱਚੇ ਨੂੰ ਵੀ ਪਤਾ ਹੈਗਾ। ਪਰ ਬਕਾਇਦਾ ਹੁਕਮਨਾਮਾ ਜਾਰੀ ਤੱਕ ਕਰਨਾ ਪੈ ਗਿਆ ਸੀਗਾ ਬਾਈ ਗਿਆਰਾਂ ਵੀਹ ਸੌ ਤੇਰਾਂ ਨੂੰ। ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਸੀਗਾ ਕਿ ਇਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਦਰਬਾਰ ਹਾਲ ਦੇ ਅੰਦਰ ਬੈਂਚ ਅਤੇ ਸੋਫੇ ਨਹੀਂ ਲਗਾਏ ਜਾ ਸਕਦੇ। ਬਕਾਇਦਾ ਜ਼ਿਕਰ ਕੀਤਾ ਸੀਗਾ ਕਿ ਉੱਥੇ ਚੌਂਕੜਾ ਮਾਰ ਕੇ ਬਹਿਣਾ ਹੈਗਾ। ਜੇ ਕੋਈ ਨਹੀਂ ਬਹਿ ਸਕਦਾ, ਕਿਸੇ ਨੂੰ ਲੱਗਦਾ ਵੀ ਮੇਰੇ ਗੋਡਿਆਂ ਦੀ ਗਰੀਸ ਮੁੱਕ ਗਈ ਆ, ਮੇਰੇ ਗੋਡੇ ਹੀ ਨਹੀਂ ਮੁੜਦੇ ਹੈਗੇ, ਹੁਣ ਹੁਣ ਮੈਂ ਪਹਿਲਾਂ ਵਰਗਾ ਨਹੀਂ ਰਿਹਾ, ਉਹਦੇ ਵਾਸਤੇ ਵੀ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਸਤਿਗੁਰਾਂ ਦੀ ਹਜ਼ੂਰੀ ਤੋਂ ਬਾਹਰ ਵਰਾਂਡੇ ਦੇ ਵਿੱਚ ਬੈਂਚ ਲਗਾਏ ਜਾਣ। ਉੱਥੇ ਬਕਾਇਦਾ ਇਹ ਗੱਲ ਲਿਖੀ ਹੋਈ ਸੀਗੀ ਤੇ ਨਾਲ ਹੀ ਸੀਗਾ ਵੀ ਗੁਰਦੁਆਰਾ ਕਮੇਟੀ ਦੇ ਵੱਲੋਂ ਬਾਹਰਲੇ ਪਾਸੇ ਫਿਰ ਸਕਰੀਨ ਲਾ ਦਿੱਤੀ ਜਾਵੇ ਤਾਂ ਕਿ ਅਗਲਾ ਜਿਹੜਾ ਅੰਦਰ ਗੁਰਬਾਣੀ ਕੀਰਤਨ ਹੋ ਰਿਹਾ ਜਾਂ ਕਥਾ ਵਿਚਾਰ ਹੋ ਰਹੀ ਹੈ ਜਾਂ ਲੈਕਚਰ ਹੋ ਰਿਹਾ, ਉਹਨੂੰ ਸਾਹਮਣੇ ਸਕਰੀਨ ਦੇ ਉੱਪਰ ਦੇਖ ਸਕੇ। ਇਹ ਹੁਕਮਨਾਮਾ ਬਕਾਇਦਾ ਜਾਰੀ ਹੋਇਆ ਜੀ ਅਕਾਲ ਤਖਤ ਸਾਹਿਬ ਤੋਂ। ਭਾਈ ਸਾਹਿਬ ਜੀ, ਮੈਂ ਤੁਹਾਡੇ ਕੋਲੋਂ ਇਹ ਵੀ ਜਾਣਨਾ ਚਾਹੁੰਦਾ ਕਿ ਬਾਬਾ ਹਰਨਾਮ ਸਿੰਘ ਹੋਰੀ ਉੱਥੇ ਜਾਂਦੇ ਆ, ਭਾਜਪਾ ਦਾ ਸਮਰਥਨ ਕਰਦੇ ਆ, ਭਾਜਪਾ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਨੂੰ ਜਿਹੜੀ ਰੰਗਤ ਦਿੱਤੀ ਜਾ ਰਹੀ ਹੈ, ਉਸ ਉਹ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹ ਹਿੰਦ ਕੀ ਚਾਦਰ ਕਹਿੰਦੇ ਆ, ਪਰ ਖਾਲਸਾ ਪੰਥ ਨਹੀਂ ਮੰਨਦਾ। ਖਾਲਸਾ ਪੰਥ ਕਹਿੰਦਾ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਵੀ ਸ੍ਰਿਸ਼ਟੀ ਦੀ ਚਾਦਰ ਨੇ, ਨਾ ਕਿ ਹਿੰਦ ਕੀ ਚਾਦਰ। ਇਹਨੂੰ ਕਿੱਦਾਂ ਦੇਖਦੇ ਹੋ ਔਰ ਉਹਨਾਂ ਦੇ ਪ੍ਰੋਗਰਾਮਾਂ 'ਚ ਸ਼ਮੂਲੀਅਤ ਕਰਦੇ ਆ ਜਾਂ ਉਹਨਾਂ ਨੂੰ ਸੱਦਦੇ ਆ? ਜੀ
ਦੇਖੋ ਦੇਖੋ, ਸਭ ਤੋਂ ਪਹਿਲਾਂ ਤੇ ਆਪਾਂ ਨੂੰ ਇੱਥੇ ਇਹ ਦੇਖਣਾ ਪਵੇਗਾ ਵੀ ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਇਤਿਹਾਸ ਦੇ ਵਿੱਚ ਜਦੋਂ ਔਰੰਗਜ਼ੇਬ ਜਿਹੜਾ ਵਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਹ ਗੱਲ ਕਹਿੰਦਾ ਵਾ ਵੀ ਇਹ ਜਿਹੜੇ ਨੇ ਇਹ ਤਿਲਕ ਲਾਉਂਦੇ ਨੇ, ਇਹ ਜੰਜੂ ਪਾਉਂਦੇ ਨੇ, ਤੇ ਤੁਹਾਡੇ ਗੁਰੂ ਨਾਨਕ ਸਾਹਿਬ ਨੇ ਜੰਜੂ ਤੋਂ ਮਨਾਹੀ ਕਰ ਦਿੱਤੀ ਸੀ।
ਜੀ, ਹਾਂਜੀ।
ਇਹ ਮੂਰਤੀ ਪੂਜਕ ਨੇ, ਕੱਚੇ ਲੋਕ ਨੇ, ਕੱਚਾ ਮੱਤ ਹੈ ਤੇ ਮੂਰਤੀ ਦਾ ਸਿਧਾਂਤ ਤੁਹਾਡੇ ਧਰਮ ਦੇ ਵਿੱਚ ਵੀ ਨਹੀਂ ਹੈਗਾ, ਪਰ ਤੁਸੀਂ ਇਹਨਾਂ ਵਾਸਤੇ ਕੁਰਬਾਨੀ ਕਰਨ ਵਾਸਤੇ ਆਏ ਹੋ।
ਜੀ।
ਮਤਲਬ ਸਿੱਧਾ ਉਹਨੂੰ ਪਤਾ ਸੀ ਵੀ ਤੁਸੀਂ ਮਤਲਬ ਸ਼ਹੀਦ ਹੋਣ ਵਾਸਤੇ ਆਏ ਹੋ।
ਜੀ।
ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤਾ ਸੀ ਵੀ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਮਹਾਰਾਜ ਨੇ ਕਿਹਾ ਸੀ ਅੱਜ ਤੂੰ ਦਿੱਲੀ ਦੇ ਤਖਤ ਤੇ ਬੈਠਾ ਏਂ ਤੇ ਤੂੰ ਹਿੰਦੂਆਂ ਤੇ ਜ਼ੁਲਮ ਕਰ ਰਿਹਾ, ਉਹਨਾਂ ਨੂੰ ਖਤਮ ਕਰ ਰਿਹਾ। ਜੇ ਤੇਰੀ ਜਗ੍ਹਾ ਤੇ ਹਿੰਦੂ ਰਾਜਾ ਬੈਠਾ ਹੁੰਦਾ, ਉਹ ਮੁਸਲਮਾਨਾਂ ਦੇ ਉੱਤੇ ਏਦਾਂ ਜ਼ੁਲਮ ਕਰ ਰਿਹਾ ਹੁੰਦਾ ਤੇ ਮੁਸਲਮਾਨ ਇਕੱਠੇ ਹੋ ਕੇ ਗੁਰੂ ਨਾਨਕ ਦੇ ਦਰ ਤੇ ਅਨੰਦਪੁਰ ਸਾਹਿਬ ਆਉਂਦੇ, ਅਸੀਂ ਉਹਨਾਂ ਵਾਸਤੇ ਵੀ ਆ ਜਾਣਾ ਸੀ।
ਜੀ। ਹੂੰ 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 ਵਾਹਿਗੁਰੂ, ਕਿਆ ਬਾਤ ਜੀ।
ਇਹ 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 ਸਾਡੇ ਗੁਰੂ ਸਾਹਿਬ ਦਾ ਸਿਧਾਂਤ ਆ।
ਜੀ।
ਗੁਰੂ ਨਾਨਕ ਸਾਹਿਬ ਨੇ ਜਦੋਂ ਬਚਨ ਕੀਤੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ।
ਸਰਬੱਤ ਦਾ ਭਲਾ ਕਿਹਾ ਜਿਹਦੇ ਵਿੱਚ ਸਾਰੇ ਹੀ ਆਉਂਦੇ ਆ।
ਜੀ।
ਇਹ ਹਿੰਦ ਦੀ ਚਾਦਰ ਵੇਖੋ, ਇਹ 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 ਗੱਲ ਕਰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਲਿਖੇ ਤਿਲਕ ਜੰਜੂ ਰੱਖ, ਕਿਉਂਕਿ ਤਿਲਕ ਜੰਜੂ ਹੀ ਉਸ ਵੇਲੇ ਖਤਰੇ ਦੇ ਵਿੱਚ ਸੀ।
ਜੀ ਜੀ।
ਤੇ ਤਿਲਕ ਜੰਜੂ ਵਾਸਤੇ ਜਦੋਂ ਕੁਰਬਾਨੀ ਕੀਤੀ ਗਈ ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ। ਵੇਖੋ, ਮੈਂ ਇਹ ਵੀ ਇੱਕ ਬੇਨਤੀ ਕਰਦਾ ਵਾਂ ਵੀ ਬਹੁਤ ਸਾਰੀਆਂ ਆਪਾਂ ਜਦੋਂ ਆਪਾਂ ਵੇਖਦੇ ਹਾਂ ਤੇ ਜਦੋਂ ਔਰੰਗਜ਼ੇਬ ਸੀ ਉਦੋਂ ਕਿਤੇ ਸੋਚਿਆ ਜਾ ਸਕਦਾ ਸੀ ਵੀ ਮੁਸਲਮਾਨ ਦੀ ਰਾਜ ਦੀ, ਮੁਗਲ ਰਾਜ ਦੀ ਇੱਥੋਂ ਜੜ ਪੱਟੀ ਜਾਊਗੀ? ਕਦੀ ਹੋ ਸਕਦਾ ਸੀ?
ਹੂੰ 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 ਜੀ ਜੀ।
ਉਦੋਂ ਉਸ ਵੇਲੇ ਕੋਈ ਨਹੀਂ ਸੀ ਇਹ ਗੱਲ ਸੋਚਦਾ। ਇਹ ਜਿਹੜੇ ਲੋਕ ਕਹਿੰਦੇ ਆ ਵੀ ਹਿੰਦ ਦੀ ਚਾਦਰ, ਜੇ ਮੰਨ ਲਓ ਕੱਲ ਨੂੰ ਹਿੰਦ ਨਾ ਰਿਹਾ, ਜਿੱਦਾਂ ਦੇ ਆਸਾਰ ਦੁਨੀਆ ਤੇ ਬਣ ਰਹੇ ਆ, ਉਸ ਤੋਂ ਬਾਅਦ ਚ ਫਿਰ ਇਹ ਕੀ ਕਹਿਣਗੇ ਗੁਰੂ ਤੇਗ ਬਹਾਦਰ ਸਾਹਿਬ ਨੂੰ?
ਜੀ। ਹਾਂਜੀ, ਹੂੰ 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 ਜੀ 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 ਜੀ।
ਇਹ ਹਿੰਦ ਦਾ ਕੰਟਰੀਆਂ ਦਾ ਪਤਾ ਕਿਤੇ ਜੀ, ਕੰਟਰੀਆਂ ਕਿੱਧਰ ਨੂੰ ਕੀ ਚੱਲ ਜਾਣਾ।
ਜੀ ਜੀ ਬਿਲਕੁਲ ਬਿਲਕੁਲ।
ਮੰਨ ਲਓ ਕੱਲ ਨੂੰ ਜਿੱਦਾਂ ਜਦੋਂ ਉਸ ਵੇਲੇ ਬੇਨਤੀ ਕੀਤੀ ਗਈ ਗੁਰੂ ਸਾਹਿਬ ਨੂੰ ਵੀ ਮਹਾਰਾਜ ਅਸੀਂ ਖਤਮ ਹੋ ਚੱਲੇ ਆ, ਸਾਨੂੰ ਇੱਕ ਬਾਦਸ਼ਾਹ ਖਤਮ ਕਰ ਦੇਣ ਲੱਗਾ, ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਦੀ ਖੇਡ ਦਾ ਪਤਾ ਕਿਤੇ ਕੋਈ ਕਿਸੇ ਨੂੰ ਵੀ ਕੀ ਹੋ ਜਾਣਾ।
ਜੀ ਵਾਕਿਆ ਵਾਕਿਆ
ਮੰਨ ਲਓ ਕੱਲ ਨੂੰ ਹਿੰਦ ਨਾ ਰਿਹਾ, ਇਸ ਧਰਤੀ ਤੇ ਉਹ ਵੀ ਸਮਾਂ ਸੀ ਜਦੋਂ ਹਿੰਦ ਪੈਦਾ ਹੀ ਨਹੀਂ ਸੀ ਹੋਇਆ ਜੀ।
ਜੀ, ਨਹੀਂ ਸੀ ਹੋਇਆ ਜੀ, ਹੱਦਾਂ ਸਰਹੱਦਾਂ ਵੀ ਇਦਾਂ ਦੀਆਂ ਨਹੀਂ ਸੀ
ਹਾਂਜੀ, ਉਹ ਮੰਨ ਲਓ ਉਦੋਂ ਫਿਰ ਇਹ ਲੋਕ ਕੀ ਕਹਿਣਗੇ? ਮੈਂ ਇਹ ਬੇਨਤੀ ਕਰਦਾ ਵੀ ਗੁਰੂ ਸਾਹਿਬ ਦਾ ਸਿਧਾਂਤ ਜਿਹੜਾ ਉਹ ਸਾਰੀ ਸ੍ਰਿਸ਼ਟੀ ਵਾਸਤੇ ਇੱਕ ਹੈ।
ਜੀ।
ਇਹ ਗੁਰੂ ਸਾਹਿਬ ਜੀ ਦੇ ਇੱਕ ਵੱਡੇ ਦਾਇਰੇ ਨੂੰ ਘਟਾਉਣ ਦਾ ਯਤਨ ਕਰ ਰਹੇ ਆ ਤੇ ਅੱਜ ਬੀਜੇਪੀ ਤੇ ਆਰ ਐਸ ਐਸ ਦਾ ਜ਼ੋਰ ਲੱਗਾ ਪਿਆ ਵਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕੇਵਲ ਤੇ ਕੇਵਲ ਹਿੰਦੂਆਂ ਨੂੰ, ਹਿੰਦੂਤਵ ਨੂੰ, ਸਨਾਤਨ ਨੂੰ ਬਚਾਉਣ ਵਾਸਤੇ ਕੀਤੀ ਆ। ਉਹਨੂੰ ਰੰਗ ਇਹ ਦਿੱਤਾ ਜਾ ਰਿਹਾ ਵੀ ਜਿਹੜੇ ਸਿੱਖ ਨੇ, ਜਿਹੜਾ ਖਾਲਸਾ ਵਾ, ਉਹ ਕੇਵਲ ਤੇ ਕੇਵਲ ਹਿੰਦੂਆਂ ਦੀ ਰੱਖਿਆ ਵਾਸਤੇ ਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ।
ਵਾਹ
ਇਹ ਕਹਿੰਦੇ ਆ ਹਿੰਦੂਆਂ ਦੀ ਰਾਖੀ ਵਾਸਤੇ ਆ, ਗੁਰੂ ਗੋਬਿੰਦ ਸਿੰਘ ਕਹਿੰਦੇ ਆ ਵੀ ਇਹ ਪ੍ਰਮਾਤਮਾ ਦੀ ਮੌਜ ਨਾਲ ਪ੍ਰਗਟ ਹੋਇਆ ਤੇ ਇਹਨੇ ਰਾਜ ਕਰਨਾ ਵਾ।
ਜੀ।
ਇਸ ਕਰਕੇ ਸਿੱਖ ਕੌਮ ਵੱਖਰੀ ਆ। ਇਹ ਅਮਿਤ ਸ਼ਾਹ, ਮੋਹਨ ਭਾਗਵਤ, ਇਹ ਮੋਦੀ ਜਾਂ ਮਹਾਰਾਸ਼ਟਰ ਦਾ ਜਿਹੜਾ ਜਿਹਦੇ ਇਹ ਇਹ ਬੜੇ ਨਾਲ ਜੁੜੇ ਆ ਤੇ ਨਾਲ ਜੁੜ ਕੇ ਫੋਟੋਆਂ ਲਵਾ ਕੇ ਤੇ ਬੜਾ ਮਾਣ ਆਪਣੇ ਆਪ 'ਚ ਮਹਿਸੂਸ ਕਰ ਰਹੇ ਵੀ ਪਤਾ ਨਹੀਂ ਅਸੀਂ ਕੀ ਮਤਲਬ ਇਹਨਾਂ ਨਾਲ ਨੇੜਤਾ ਕਰਕੇ ਕੀ ਹੋ ਗਿਆ ਵਾ।
ਹੂੰ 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 ਹੂੰ
ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨੀ ਮਰਜ਼ੀ ਰੰਗਤ ਦੇ ਲੈਣ, ਖਾਲਸਾ ਪੰਥ ਵੱਖਰਾ ਵਾ, ਨਿਆਰਾ ਵਾ।
ਹੂੰ ਹੂੰ ਹੂੰ
ਪਰ ਇਹ ਯਤਨ ਕਰ ਰਹੇ ਨੇ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਕੇਵਲ ਤੇ ਕੇਵਲ ਹਿੰਦੂਤਵ ਦੇ ਦੁਆਲੇ ਘੁਮਾਉਣ ਲਈ।
ਜੀ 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 ਵਾਕਈ ਉੱਥੇ ਤੱਕ ਸੀਮਿਤ ਕਰਕੇ ਰੱਖ ਦੇਣਾ ਚਾਹੁੰਦੇ ਆ। ਭਾਈ ਸਾਹਿਬ ਜੀ, ਦੋ ਕੇਵਲ ਛੋਟੇ ਛੋਟੇ ਸਵਾਲ। ਇੱਕ ਤੇ ਮੈਂ ਤੁਹਾਡੇ ਕੋਲੋਂ, ਦੇਖੋ ਮੈਂ ਪਿਛਲੇ ਕਾਫੀ ਸਮੇਂ ਤੋਂ ਦੇਖਣ ਡਿਆ, ਇੱਕ ਪੱਤਰਕਾਰ ਹੋਣ ਦੇ ਨਾਤੇ ਵੀ ਆਪਣੇ ਤਰੀਕੇ ਨਾਲ ਆਪਾਂ ਜਦੋਂ ਵੇਖਦੇ ਹਾਂ ਵੀ ਚੱਲ ਕੀ ਰਿਹਾ ਹੈਗਾ। ਇੱਕ ਤੇ ਜਦੋਂ ਬੀਬੀ ਪਰਮਜੀਤ ਕੌਰ ਜੀ ਖਾਲੜਾ, ਸ਼ਹੀਦ ਭਾਈ ਹਨਾ ਜੀ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਘਰੋਂ ਸਿੰਘਣੀ ਉਹਨਾਂ ਦੀ, ਜਦੋਂ ਉਹਨਾਂ ਨੇ ਇਲੈਕਸ਼ਨ ਲੜੇ ਸੀਗੇ ਤਾਂ ਉਸ ਵੇਲੇ ਫਿਰ ਇਹ ਵਿਰੋਧੀ ਜਿਹੜੇ ਸੀਗੇ ਉਹਨਾਂ ਦੇ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਆ, ਬੀਬੀ ਖਾਲੜਾ ਜੀ ਦੇ ਹੱਕ ਦੇ ਵਿੱਚ ਇਹ ਨਹੀਂ ਭੁਗਤੇ। ਤੇ ਦੂਸਰਾ ਆ ਪਿੱਛੇ ਬਹੁਤ ਜ਼ਿਆਦਾ ਰੌਲਾ ਪਿਆ, ਕੁੰਭ ਦੇ ਮੇਲੇ ਤੇ ਨਹਾਉਣ ਚੱਲ ਜਾਂਦੇ ਆ ਹਨਾ ਜੀ, ਉਦੋਂ ਵੀ ਬਹੁਤ ਜ਼ਿਆਦਾ ਚਰਚਾ ਹੋਈ ਹੈ।
ਹਾਂਜੀ
ਔਰ ਉਸ ਤੋਂ ਬਾਅਦ ਫਿਰ ਤੀਸਰੀ ਚਰਚਾ ਜਿਹੜੀ ਮੈਂ ਮੁੱਖ ਰੂਪ ਦੇ ਵਿੱਚ ਦੇਖੀ, ਭਾਜਪਾ ਦਾ ਜਦੋਂ ਸਮਰਥਨ ਕੀਤਾ ਪਿੱਛੇ ਇਲੈਕਸ਼ਨਾਂ ਦੇ ਵਿੱਚ, ਜਦੋਂ ਮਹਾਰਾਸ਼ਟਰ ਦੇ ਵਿੱਚ ਚੋਣਾਂ ਹੋਈਆਂ ਨੇ, ਔਰ ਚੌਥੀ ਹੁਣ ਆਹ ਘਟਨਾ ਵਾਪਰ ਗਈ ਹੈਗੀ ਆ।
ਹਾਂਜੀ
ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਅਖਵਾਉਣ ਵਾਲੇ ਜਿਹੜੇ ਆ ਉਹ ਅੱਜ ਕਿੱਧਰ ਨੂੰ ਜਾ ਰਹੇ ਨੇ, ਕੀ ਮਾਇਨੇ ਕੱਢੇ ਜਾਣੇ ਇਹਨਾਂ ਸਾਰੀਆਂ ਚੀਜ਼ਾਂ ਦੇ?
ਇਹਨਾਂ ਸਾਰੀਆਂ ਗੱਲਾਂ ਦੇ ਮਾਇਨੇ ਜੀ ਵੇਖੋ ਸਾਹਮਣੇ ਕੰਧ ਤੇ ਲਿਖੀ ਹੋਈ ਚੀਜ਼ ਆ ਵੀ ਇਹ ਸਰਕਾਰਾਂ ਦੀ ਝੋਲੀ 'ਚ ਪੈ ਚੁੱਕੇ ਨੇ, ਇਹਨਾਂ ਨੂੰ ਸਰਕਾਰਾਂ ਨੇ ਆਪਣੇ ਵਲੇਵੇਂ ਵਿੱਚ ਲੈ ਲਿਆ ਵਾ। ਇਹ ਇਸ ਵੇਲੇ ਬਿਲਕੁਲ ਸੈਂਟਰ ਸਰਕਾਰ ਜਿਵੇਂ ਇਹਨਾਂ ਨੂੰ ਆਰ ਐਸ ਐਸ ਕਹਿ ਰਹੀ ਆ, ਜਿਵੇਂ ਇਹਨਾਂ ਨੂੰ ਭਾਜਪਾ ਕਹਿ ਰਹੀ ਆ, ਉਹੀ ਬੋਲੀ ਬੋਲ ਰਹੇ ਆ। ਇਹਨਾਂ ਨੂੰ ਕੋਈ ਪਰਵਾਹ ਨਹੀਂ ਆਪਣੇ ਸ਼ਹੀਦਾਂ ਦੀ, ਇਹਨਾਂ ਨੂੰ ਕੋਈ ਪਰਵਾਹ ਨਹੀਂ ਆਪਣੇ ਸਿਧਾਂਤ ਦੀ, ਇਹਨਾਂ ਨੂੰ ਕੋਈ ਪਰਵਾਹ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ। ਸਿੱਧਮ ਸਿੱਧਾ ਇਹ ਜਿਹੜੇ ਲੋਕ ਨੇ ਇਹ ਬੀਜੇਪੀ ਦੀ ਝੋਲੀ 'ਚ ਪੈ ਚੁੱਕੇ ਨੇ।
ਜੀ ਭਾਈ ਸਾਹਿਬ ਜੀ, ਅਖੀਰ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਵੀ ਦਮਦਮੀ ਟਕਸਾਲ ਦੇ ਨਾਲ ਜੁੜੇ ਵਿਦਿਆਰਥੀ ਤੇ ਹੋਰ ਬਹੁਤ ਸਾਰਾ ਵਿਦਿਆਰਥੀ ਵਰਗ ਜਿਹੜਾ ਦਮਦਮੀ ਟਕਸਾਲ ਤੋਂ ਜਿਨ੍ਹਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ ਜਾਂ ਜਿਹੜੇ ਅੱਜ ਵੀ ਦਮਦਮੀ ਟਕਸਾਲ ਦੇ ਵਿੱਚ ਹੈਗੇ ਆ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਤੁਹਾਡਾ ਕੀ ਸਟੈਂਡ ਹੈਗਾ, ਤੁਸੀਂ ਕੀ ਸੋਚਦੇ ਹੋ, ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਇੰਨਾ ਕੁ ਆਧਾਰ ਹੈਗਾ ਤੁਸੀਂ ਇਹਨਾਂ ਦੇ ਸੰਬੰਧ ਵਿੱਚ ਕੋਈ ਸਖਤ ਸਟੈਂਡ ਲੈ ਸਕੋ?
ਦੇਖੋ, ਇਹ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਦਮਦਮੀ ਟਕਸਾਲ ਨੇ ਕੌਮ ਤੇ ਜਦੋਂ ਵੀ ਕਿਤੇ ਕੋਈ ਓਦਾਂ ਦਾ ਸਮਾਂ ਆਇਆ ਵਾ, ਅੱਗੇ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾਈ ਆ।
ਨਿਭਾਈ।
ਦਮਦਮੀ ਟਕਸਾਲ ਨੇ ਕੌਮ ਵਾਸਤੇ ਸ਼ਹਾਦਤਾਂ ਦਿੱਤੀਆਂ ਨੇ, ਆਪਣੇ ਸਿਰ ਦਿੱਤੇ ਨੇ, ਬੜੇ ਬੜੇ ਔਖੇ ਸਮੇਂ ਝੱਲੇ ਨੇ। ਮੈਂ ਤੇ ਇਹ ਬੇਨਤੀ ਕਰਦਾ, ਅੱਜ ਦਮਦਮੀ ਟਕਸਾਲ ਦੀ ਹੋਂਦ ਬੜੀ ਵਿਖੜੇ ਪੈਂਡੇ ਦੇ ਵਿੱਚੋਂ ਦੀ ਲੰਘ ਰਹੀ ਹੈ। ਅੱਜ ਕੌਮ ਦਾ ਫਰਜ਼ ਬਣਦਾ ਵਾ ਵੀ ਦਮਦਮੀ ਟਕਸਾਲ ਦੇ ਸਿਧਾਂਤ ਦੇ ਨਾਲ ਖੜੇ ਆਪਾਂ ਸਾਰੇ ਜਾਣੇ ਯਤਨ ਕਰੀਏ ਤੇ ਦਮਦਮੀ ਟਕਸਾਲ ਵੱਲੋਂ ਜਿਹੜੀਆਂ ਪੰਥ ਦੇ ਵਿੱਚ ਸੁਚੱਜੀਆਂ ਸੇਵਾਵਾਂ ਹੁੰਦੀਆਂ ਰਹੀਆਂ ਔਰ ਸਮੇਂ-ਸਮੇਂ ਸਰਕਾਰ ਨੂੰ ਜਾਂ ਸਰਕਾਰੀ ਏਜੰਸੀਆਂ ਜਿਵੇਂ-ਜਿਵੇਂ ਕੌਮ ਦੇ ਨਾਲ ਇਦਾਂ ਦੀਆਂ ਚਾਲਾਂ ਚੱਲਦੀਆਂ ਵਾ, ਇੱਕ ਸੁਰ ਹੋ ਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ।
ਭਾਈ ਸਾਹਿਬ ਜੀ, ਜਦੋਂ ਨਾ ਸ਼ਹੀਦੀ ਗੈਲਰੀ ਬਣੀ ਹੈਗੀ ਆ, ਆਪਾਂ ਜਦੋਂ ਜਾਂਦੇ ਹਾਂ akal takht sahib ਉੱਨੀ ਸੌ ਚੁਰਾਸੀ ਵਿੱਚ ਜੋ ਕੁਝ ਵਾਪਰਿਆ ਸੀਗਾ ਤੇ ਉਹਦਾ ਸਿਹਰਾ ਜਿਹੜਾ ਹੈਗਾ ਉਹ ਬਾਬਾ ਹਰਨਾਮ ਸਿੰਘ ਖਾਲਸਾ ਹੋਰਾਂ ਦੇ ਮੱਥੇ ਦੇ ਉੱਪਰ ਬੰਨ੍ਹਦੇ ਆ ਨਾ ਜੀ, ਬੰਨ੍ਹਣ ਵਾਲੇ। ਔਰ ਬਹੁਤ ਸਾਰੇ ਸੱਜਣਾਂ ਦੇ ਦਿਮਾਗ ਦੇ ਵਿੱਚ ਇਹ ਘੁੰਮਦਾ ਹੋਊਗਾ ਕਿ ਜੇ ਉਹ ਉਧਰਲੇ ਪਾਸੇ ਗਏ ਵੀ ਹੈਗੇ ਆ ਤਾਂ ਹੋ ਸਕਦਾ ਉਹ ਭਾਜਪਾ ਵਾਲਿਆਂ ਦੇ ਕੋਲੋਂ ਕੁਝ ਨਾ ਕੁਝ ਖਰਾ ਲੈ ਕੇ ਕੌਮ ਦੀ ਝੋਲੀ ਵਿੱਚ ਪਾ ਦੇਣ। ਕਈ ਇੱਦਾਂ ਸੋਚਦੇ ਹੋਣਗੇ, ਜਿਹੜੇ ਇੱਦਾਂ ਸੋਚਦੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਅੱਛਾ, ਮੈਨੂੰ ਇਹ sajjan ਜੀ ਇੱਕ ਬੇਨਤੀ ਮੇਰੀ ਇਹ, ਇਹ ਤੁਸੀਂ ਸੁਣੋ।
ਜੀ।
ਮੰਨ ਲਓ ਮੈਂ ਇੱਕ ਉਦਾਹਰਨ ਦੇਣ ਲੱਗਾ, ਸਾਡਾ ਪਿਓ ਜਾਂ ਸਾਡਾ ਦਾਦਾ ਸਾਡੇ ਪਿੰਡ, ਪਿੰਡ ਚੋਂ ਜਾਂ ਸਾਡੇ ਇਲਾਕੇ ਦੇ ਵਿੱਚੋਂ ਕੋਈ ਖਤਮ ਕਰ ਦਿੰਦਾ, ਉਹਨੂੰ ਮਾਰ ਦਿੰਦਾ, ਉਹਦਾ ਕਤਲ ਕਰ ਦਿੰਦਾ, ਤੇ ਵੀਹਾਂ ਤੀਹਾਂ ਸਾਲਾਂ ਬਾਅਦ ਅਸੀਂ ਇਹ ਗੱਲ ਕਹੀਏ ਵੀ ਉਹ ਜਿਨ੍ਹਾਂ ਨੇ ਸਾਡਾ ਦਾਦਾ ਜਾਂ ਸਾਡਾ ਪਿਓ ਮਾਰਿਆ ਸੀ ਉਹਨਾਂ ਦੇ ਕੋਲੋਂ ਅਸੀਂ ਆਪਣੇ ਪਿੰਡ ਦੇ ਵਿੱਚ ਉਹਦੇ ਨਾਂ ਤੇ ਗੇਟ ਬਣਵਾਉਣ ਲੱਗੇ ਆ, ਉਹ ਬੰਦੇ ਅਸੀਂ ਮਨਾ ਲਏ ਆ, ਉਹਨਾਂ ਨਾਲ ਅਸੀਂ ਸੈਟਿੰਗ ਏਦਾਂ ਦੀ ਕਰ ਲਈ ਆ ਵੀ ਹੁਣ ਉਹੀ ਬੰਦੇ ਸਾਡੇ ਪਿਓ ਦਾਦੇ ਦਾ ਪਿੰਡ ਦੇ ਵਿੱਚ ਗੇਟ ਬਣਾ ਕੇ ਦੇਣ ਲੱਗੇ, ਤੇ ਉਹ ਗੇਟ ਬਣਾ ਦੇਣ ਤੇ ਆਪਾਂ ਕਹੀਏ ਵੀ ਆਹ ਵੇਖੋ ਸਾਡੀ ਕਿੱਡੀ ਵੱਡੀ ਪ੍ਰਾਪਤੀ ਆ।
ਹਾਂਜੀ। ਹੂੰ ਹੂੰ ਜੀ। ਹੂੰ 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 ਹਾਂ ਹਾਂ ਹਾਂ।
ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਜਿਨ੍ਹਾਂ ਨੇ ਉਹ ਸ਼ਹੀਦ ਕੀਤੇ, ਜਿਨ੍ਹਾਂ ਨੇ ਸ੍ਰੀ akal takht sahib ਤੇ ਹਮਲਾ ਕਰਵਾਇਆ, ਜਿਹੜੇ ਖੁਦ ਮੰਨੇ ਅਡਵਾਨੀ ਹੋਣੀ ਵੀ ਇੰਦਰਾ ਗਾਂਧੀ ਨੂੰ ਅਸੀਂ ਜ਼ੋਰ ਪਾਇਆ ਜਾਂ ਕੋਈ ਵੀ ਸੀ, ਕੀ ਉਹਨਾਂ ਕੋਲੋਂ ਏਦਾਂ ਦੀਆਂ ਚੀਜ਼ਾਂ ਲੈ ਕੇ ਅਸੀਂ ਮਾਣ ਮਹਿਸੂਸ ਕਰ ਸਕਦੇ ਹਾਂ?
ਹੂੰ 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 ਜੀ, ਜੀ ਸਕਦੇ ਹਾਂ। ਜੀ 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 ਵਾਕਈ ਵਾਕਈ ਇਹ ਜਿਹੜਾ ਜੀ।
ਦੱਸੋ ਮੈਨੂੰ। ਜਿਨ ਜਿਨ੍ਹਾਂ ਨੇ ਸਭ ਕੁਝ ਕੀਤਾ, ਕੀ ਅਸੀਂ ਏਦਾਂ ਨਹੀਂ ਕਰ ਰਹੇ ਵੀ ਜਿਨ੍ਹਾਂ ਨੇ ਸਾਡੇ ਪਿਓ ਨੂੰ ਖਤਮ ਕੀਤਾ ਉਹਨਾਂ ਕੋਲੋਂ ਪਿੰਡ 'ਚ ਆਪਣੇ ਪਿਓ ਦਾ ਗੇਟ ਬਣਵਾ ਕੇ ਮਾਣ ਮਹਿਸੂਸ ਕਰ ਰਹੇ ਹਾਂ?
ਹੂੰ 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 ਹੂੰ
ਤੁਹਾਨੂੰ ਏਦਾਂ ਨਹੀਂ ਲੱਗਦਾ? ਕੀ ਗੱਲ, ਮੈਨੂੰ ਇੱਕ guru teg bahadur ji ਦੀ ਜਿੱਥੇ ਸ਼ਹਾਦਤ ਹੋਈ ਆ, ਜਦੋਂ ਬਹਾਦਰ ਸ਼ਾਹ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜਦੋਂ ਬਹਾਦਰ ਸ਼ਾਹ ਫਿਰਦਾ ਤੁਰਦਾ ਸੀ, ਮਹਾਰਾਜ ਉਹਦੇ ਕੋਲੋਂ ਜਗ੍ਹਾ ਨਹੀਂ ਸੀ ਉੱਥੇ ਲੈ ਸਕਦੇ, ਪਰ ਖਾਲਸੇ ਨੇ ਆਪਣੇ ਜ਼ੋਰ ਨਾਲ ਉੱਥੇ ਬਾਅਦ ਦੇ ਵਿੱਚ ਉਹ ਸਾਰਾ ਆਪਣੇ ਹੱਥੀਂ ਫੈਸਲਾ ਕੀਤਾ, ਸਾਰਾ ਕੁਝ ਖਾਲਸਾਈ ਰਵਾਇਤਾਂ ਨਾਲ ਕੀਤਾ।
ਜੀ ਕੀਤਾ ਜੀ
ਸੰਤ ਜਰਨੈਲ ਸਿੰਘ ਖਾਲਸਾ ਤੇ ਉਦੋਂ ਦੇ ਸ਼ਹੀਦ ਤੇ ਕੌਮ ਦੇ ਦਿਲਾਂ ਦੇ ਵਿੱਚ ਨੇ। ਕੀ ਸਮੇਂ ਦੀ ਉਡੀਕ ਨਹੀਂ ਸੀ ਕੀਤੀ ਜਾ ਸਕਦੀ?
ਜੀ।
ਪੰਥ ਜਿਹੜਾ ਸੀ ਉਹ ਆਪਣੇ ਤਰੀਕੇ ਨਾਲ, ਆਪਣੀਆਂ ਰਵਾਇਤਾਂ ਅਨੁਸਾਰ, ਆਪਣੇ ਤਰੀਕੇ ਨਾਲ ਇਹ ਸਾਰਾ ਕੁਝ ਕਰਦਾ।
ਹੂੰ ਹੂੰ ਹੂੰ
ਕਿ ਜਿਨ੍ਹਾਂ ਨੇ ਸਭ ਕੁਝ ਕਰਵਾਇਆ ਉਹਨਾਂ ਕੋਲੋਂ ਇਹ ਸਾਰੀਆਂ ਚੀਜ਼ਾਂ ਲੈ ਕੇ ਤੇ ਸਾਨੂੰ ਮਾਣ, ਮੈਂ ਪਤਾ ਨਹੀਂ, ਮੈਨੂੰ ਤਾਂ ਨਹੀਂ ਸਮਝ ਆਉਂਦੀ ਵੀ ਇਹ ਕਿਸ ਤਰੀਕੇ ਨਾਲ ਮਾਣ ਮਹਿਸੂਸ ਕਰ ਰਹੇ।
ਹੂੰ ਹੂੰ। ਭਾਈ ਸਾਹਿਬ ਜੀ, ਦੋ ਕੁ ਲਾਈਨਾਂ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਨੇ, ਜਿਨ੍ਹਾਂ ਦੇ ਜ਼ਿਹਨ ਵਿੱਚ ਘੁੰਮਦਾ ਹੋਊਗਾ ਕਿ ਜੇ ਉਹ ਭਾਜਪਾ ਦੇ ਵਿੱਚ ਗਏ ਆ, ਸੋਚ ਕੇ ਹੀ ਕੁਝ ਗਏ ਹੋਣਗੇ, ਜੇ ਉਹ ਅੱਜ ਉੱਥੇ ਲੱਤਾਂ ਲਮਕਾ ਕੇ ਬੈਠੇ ਆ ਤੇ ਇਹਦੇ ਵਿੱਚ ਵੀ ਹੋ ਸਕਦਾ ਭਈ ਉਹਨਾਂ ਦੀ ਕੋਈ ਦੂਰ ਅੰਦੇਸ਼ੀ ਹੋਊਗੀ ਕੋਈ, ਜਿਹੜੇ ਇੱਦਾਂ ਸੋਚ, ਜਿਹੜੇ ਉਹਨਾਂ ਦੇ ਸਮਰਥਕ ਆ, ਦੋ ਕੁ ਲਾਈਨਾਂ 'ਚ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਨੂੰ ਦੱਸੋ ਵੀ ਵੀਹ ਸਾਲ ਹੋ ਗਏ ਆ ਬਾਬਾ ਹਰਨਾਮ ਸਿੰਘ ਨੂੰ, ਕਦੀ ਇਜ਼ਹਾਰ ਆਲਮ ਦੇ ਨਾਲ ਬੈਠਦੇ ਨੇ, ਕਦੀ ਕਿਸੇ ਨਾਲ ਬੈਠਦੇ ਨੇ, ਕਦੀ ਕਾਂਗਰਸ ਦੇ ਕੋਲੋਂ ਸ੍ਰੀ ਸਾਹਿਬਾਂ ਤੇ ਸਰੋਪੇ ਲੈਂਦੇ ਨੇ, ਕਦੀ ਕਿਸੇ ਕੋਲੋਂ ਇਹ ਸਰੋਪੇ ਲੈਂਦੇ ਨੇ।
ਹਾਂ ਹਾਂ।
ਅੱਜ ਤੱਕ ਕਿਹੜਾ ਮਸਲਾ ਹੱਲ ਕਰਕੇ ਦਿੱਤਾ ਦੱਸੋ?
ਹੂੰ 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 ਜੀ।
ਦੂਸਰੀ ਗੱਲ ਮੈਂ ਇਹ ਬੇਨਤੀ ਕਰਦਾ ਵਾਂ ਵੀ ਇਹ ਸਿਰਫ ਤੇ ਸਿਰਫ ਇਹਨਾਂ ਨੇ ਜਵਾਬ ਦੇਣ ਵਾਸਤੇ, ਇਹਨਾਂ ਨੂੰ ਕਹੋ ਵੀ ਟਾਈਮ ਬਾਉਂਡ ਕਰੋ, ਤੁਸੀਂ ਕਿੱਦਣ ਕਰਵਾ ਰਹੇ ਜੇ ਸਾਰਾ ਕੁਝ, ਤੁਹਾਨੂੰ ਉਹਨਾਂ ਨੇ ਕੁਝ ਕੀਤਾ।
ਹੂੰ ਹੂੰ। ਜੀ ਜੀ।
ਇਹ ਸਿਰਫ ਥੋਥੀਆਂ ਤੇ ਫੋਕੀਆਂ ਗੱਲਾਂ ਵਾ। ਇਹਨਾਂ ਨੇ ਅੱਜ ਜਦੋਂ ਇਹਨਾਂ ਨੇ ਸਮਰਥਨ ਕੀਤਾ ਸੀ ਨਾ ਮਹਾਰਾਸ਼ਟਰ ਦੀਆਂ ਵੋਟਾਂ ਦੇ ਵਿੱਚ, ਉਦੋਂ ਵੀ ਇਹਨਾਂ ਨੇ ਇਹੀ ਗੱਲ ਕੀਤੀ ਸੀ ਵੀ ਅਸੀਂ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਵਾ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰ ਰਹੇ ਹਾਂ।
ਹਾਂਜੀ।
ਤੇ ਆ ਥੋੜੇ ਦਿਨ ਹੋਏ, ਤੁਸੀਂ ਇੱਕ ਦੋ ਮਹੀਨੇ ਹੋਏ ਆ, ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਆ ਵੀ ਜਿੰਨਾ ਚਿਰ ਉਹ ਆਪਣਾ ਦੋਸ਼ ਨਹੀਂ ਕਬੂਲ ਕਰਦੇ, ਮਾਫੀ ਨਹੀਂ ਮੰਗਦੇ, ਕਦੀ ਵੀ ਉਹਨਾਂ ਨੂੰ ਅਸੀਂ ਮਾਫ ਨਹੀਂ ਕਰਾਂਗੇ।
ਹਾਂ ਹਾਂ ਹਾਂ। ਜੀ ਜੀ। ਜੀ ਜੀ।
ਬਿੱਟੂ, ਰਵਨੀਤ ਬਿੱਟੂ ਮੇਰਾ ਮਿੱਤਰ ਆ ਤੇ ਇਹਨਾਂ ਨਾਲ ਜੋ ਕੁਛ ਇਹਨਾਂ ਨੇ ਬੰਦੀ, ਜਿਨ੍ਹਾਂ ਨੂੰ ਬੰਦੀ ਸਿੰਘ ਕਹਿੰਦੇ, ਇਹਨਾਂ ਨੇ ਜੋ ਕੁਛ ਕੀਤਾ ਵਾ, ਮੈਂ ਕਦੀ ਵੀ ਨਹੀਂ ਏਦਾਂ ਹੋਣ ਦਿਆਂਗਾ। ਜਿਨ ਮੈਨੂੰ ਇਹ ਦੱਸੋ ਵੀ ਇਹ ਕੌਮ ਨੂੰ ਮੂਰਖ ਸਮਝਦੇ ਆ?
ਹੂੰ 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 ਜੀ।
ਇਹ ਆਪਣੀਆਂ ਸਾਂਝਾਂ ਜਿਹੜੇ ਤਰੀਕੇ ਨਾਲ ਪਾ ਰਹੇ ਆ, ਜੋ ਇਹਨਾਂ ਨੂੰ ਚਾਹੀਦਾ ਉੱਥੋਂ ਬੁਰਕੀਆਂ ਲੈ ਰਹੇ, ਲਈ ਜਾਣ।
ਹੂੰ ਹੂੰ।
ਪਰ ਇਹ ਇਹ ਜਿਹੜੇ ਇਹਨਾਂ ਦੇ ਸਮਰਥਕ ਕਦੀ ਰੇਡੀਓ ਤੇ ਬੈਠ ਕੇ, ਕਦੀ ਚੈਨਲ ਤੇ, ਕਦੀ ਆਪਣੀ ਫੇਸਬੁੱਕ ਯੂਟਿਊਬ ਤੋਂ ਲਾਈਵ ਹੋ ਗਏ, ਇਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਕੌਮ ਨੂੰ ਬੁੱਧੂ ਨਾ ਸਮਝੋ, ਤੁਸੀਂ ਆਪਣੇ ਆਪ ਨੂੰ ਇੰਨੇ ਸ਼ਾਤਰ ਨਾ ਸਮਝੋ ਵੀ ਤੁਸੀਂ ਗੱਲਾਂ ਕਰ ਕਰਕੇ, ਗੱਲਾਂ ਦੇ ਕੜਾਹ ਬਣਾ ਬਣਾ ਕੇ ਤੇ ਤੁਸੀਂ ਮਤਲਬ ਏਦਾਂ ਕਰੋਗੇ।
ਜੀ। ਹੂੰ ਹੂੰ ਹੂੰ।
ਬਾਕੀ ਮੈਂ ਇੱਕ ਇਹ ਵੀ ਬੇਨਤੀ ਕਰ ਦਿੰਦਾ ਵਾਂ, ਜਿਸ ਦਿਨ ਸਰਕਾਰ ਨੇ ਇਹ ਕਿਤੇ ਕੰਮ ਕਰਨਾ ਹੋਇਆ ਤੇ ਬਾਬਾ ਹਰਨਾਮ ਸਿੰਘ ਨਾਲ ਗੱਲ ਕਰਨੀ ਉਹਨਾਂ ਨੇ, ਉਹ ਪੂਰੇ ਪੰਥ ਨਾਲ ਗੱਲ ਕਰਨਗੇ।
ਜੀ ਜੀ। ਹਾਂਜੀ। ਹਾਂ ਹਾਂ ਹਾਂ।
ਇੱਕ ਵੱਡੀ ਧਿਰ ਸ਼੍ਰੋਮਣੀ ਕਮੇਟੀ ਆ, ਸ਼੍ਰੀ ਅਕਾਲ ਤਖਤ ਸਾਹਿਬ ਦਾ jathedar ਆ।
ਜੀ।
ਇਹ ਇਹ ਬਹੁਤ ਵੱਡੇ ਪੈਮਾਨੇ ਦੀਆਂ ਗੱਲਾਂ ਵਾ। ਇਹਨਾਂ ਨੂੰ ਪਤਾ ਕੀ ਆ ਜਿਹੜੇ ਬੈਠੇ ਚੈਨਲਾਂ ਤੇ ਗੱਲਾਂ ਕਰੀ ਜਾਂਦੇ ਆ।
ਹੂੰ ਹੂੰ ਹੂੰ।
ਮੈਂ ਇਹ ਬੇਨਤੀ ਕਰਦਾ ਵਾਂ, ਮੈਨੂੰ ਇਹੋ ਹੀ ਜਵਾਬ ਦੇ ਦਿਓ ਵੀ ਤੁਹਾਡੀ ਗੱਲਬਾਤ ਤੋਂ ਬਾਅਦ, ਤੁਹਾਡੇ ਵੋਟਾਂ ਦੇ ਸਮਰਥਨ ਤੋਂ ਬਾਅਦ ਅਮਿਤ ਸ਼ਾਹ ਨੇ ਕੀ ਕਿਹਾ ਪਾਰਲੀਮੈਂਟ ਦੇ ਵਿੱਚ, ਇਹਦਾ ਜਵਾਬ ਦਿਓ, ਇਹਨਾਂ ਕੋਲ ਇਹ ਜਵਾਬ ਮੰਗੋ।
ਜੀ ਜੀ। ਕਿੰਨੇ ਜੀ ਜੀ ਵਾਕਈ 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 ਕਿੰਨੇ ਕੁ ਬੰਦੀ ਸਿੰਘ ਬਾਹਰ ਆ ਗਏ ਨੇ?
ਤੇ ਜੇ ਇਹ ਦੁਬਾਰਾ ਇਹ ਗੱਲ ਕਰਦੇ ਤਾਂ ਇਹਨਾਂ ਨੂੰ ਕਹੋ ਵੀ ਬਾਬੇ ਹਰਨਾਮ ਸਿੰਘ ਕੋਲੋਂ ਸਟੇਟਮੈਂਟ ਦਵਾਓ, ਟਾਈਮ ਬਾਉਂਡ ਕਰਕੇ ਦਿਓ ਕੌਮ ਨੂੰ। ਇਹ ਨਹੀਂ ਵੀ ਤੁਸੀਂ ਵੀਹ ਪੱਚੀ ਤੀਹ ਸਾਲ ਇਹੋ ਕਰੀ ਜਾਓ ਵੀ ਸਾਡੀਆਂ ਗੱਲਾਂ ਹੋ ਰਹੀਆਂ ਜੀ, ਸਹੀ ਗੱਲ ਕਰ ਰਹੇ ਹਾਂ ਜੀ, ਏਦਾਂ ਨਹੀਂ ਕੁਝ ਵੀ ਹੁੰਦਾ।
ਜੀ ਜੀ, ਜ਼ਰੂਰ ਜ਼ਰੂਰ।
ਹਾਂ।
ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ। ਔਰ ਮੈਨੂੰ ਲੱਗਦਾ ਕਿ ਜਿੰਨੇ ਵੀ ਦਰਸ਼ਕੋ ਗੱਲਾਂ ਬਾਤਾਂ ਹੋਈਆਂ ਨੇ, ਇਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਜਾਂ ਹੋਰ ਬਹੁਤ ਸਾਰੇ ਜਿਹੜੇ ਤਾਂ ਸੋਚਦੇ ਵੀ ਹੈਗੇ ਕਿ ਉਹ ਮਸਲੇ ਹੱਲ ਕਰਵਾ ਕੇ ਕੌਮ ਦੀ ਝੋਲੀ ਵਿੱਚ ਪਾਉਣਗੇ, ਕੌਮ ਦੀ ਝੋਲੀ ਵਿੱਚ ਕੁਝ ਨਾ ਕੁਝ ਚੰਗਾ ਪਾਉਣਗੇ, ਪਰ ਉਸ ਤੋਂ ਵੀ ਸਿਰੇ ਵਾਲੀ ਜਿਹੜੀ ਗੱਲ ਵਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਮੁਬਾਰਕ ਹਜ਼ੂਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੈਠੇ ਨੇ, ਉਹ ਜਿਹੜਾ ਅਦਬ ਹੈਗਾ ਜਿਹੜਾ ਉਹ ਉਹਨਾਂ ਨੇ ਨਹੀਂ ਕੀਤਾ ਹੈਗਾ, ਬਰਕਰਾਰ ਨਹੀਂ ਰੱਖਿਆ ਹੈਗਾ, ਜਿਹੜਾ ਉਹ ਸਤਿਕਾਰ ਕਾਇਮ ਉੱਥੇ ਨਹੀਂ ਰੱਖਿਆ ਗਿਆ। ਜਦੋਂ ਉੱਥੇ ਜੈਕਾਰਾ ਵੀ ਬੁਲਾਇਆ ਗਿਆ ਪਹਿਲਾਂ ਵੀ, ਉਸ ਤੋਂ ਬਾਅਦ ਵੀ ਤੁਸੀਂ ਦੇਖਿਆ ਕਿ ਉਸ ਵੇਲੇ ਉਹ ਸਾਰੇ ਚੁੱਪ ਜਿਹਾ ਕਰਕੇ ਬੈਠੇ ਹੋਏ ਆ, ਔਰ ਬਾਅਦ ਦੇ ਵਿੱਚ ਜ਼ਰੂਰ ਵਿੱਚ ਇੱਕ ਦੋ ਜਣਿਆਂ ਨੇ ਬਾਹਾਂ ਤਾਂਹ ਨੂੰ ਕੀਤੀਆਂ ਹੈਗੀਆਂ ਨੇ। ਇਦਾਂ ਦੇ ਹਾਲਾਤਾਂ ਵਿੱਚ ਜਿਹੜੀ ਆਮ ਮੂਹਰੇ ਸੰਗਤ ਬੈਠੀ ਹੋਈ ਹੈ, ਉਹ ਜ਼ਰੂਰ ਗੱਜ ਕੇ ਜੈਕਾਰਾ ਬੁਲਾਉਂਦੀ ਹੈ।
ਐਦਾਂ ਦੇ ਹਾਲਾਤਾਂ ਵਿੱਚ ਦਰਸ਼ਕੋ, ਤੁਸੀਂ ਵੀ ਜ਼ਰੂਰ ਦੱਸਿਓ, ਕਮੈਂਟ ਕਰਕੇ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਕੀ ਲੱਗਦਾ ਹੈਗਾ ਕਿ ਬਾਬਾ ਹਰਨਾਮ ਸਿੰਘ ਖਾਲਸਾ, ਜਿਹੜੇ ਕਿ ਦਮਦਮੀ ਟਕਸਾਲ ਦੇ ਇਸ ਵੇਲੇ ਦੇ ਮੁਖੀ ਹੈਗੇ ਆ, ਉਹਨਾਂ ਵੱਲੋਂ ਜਿਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈਗਾ, ਜਿਸ ਜਿਸ ਕਿਸਮ ਦੀਆਂ ਬਿਆਨਬਾਜ਼ੀਆਂ ਔਰ ਜਿਸ ਕਿਸਮ ਦੇ ਉਹਨਾਂ ਵੱਲੋਂ ਫੈਸਲੇ ਜਾਂ ਕੰਮ ਕੀਤੇ ਜਾ ਰਹੇ ਹੈਗੇ ਆ, ਉਹਨਾਂ ਸਾਰਿਆਂ ਕਾਸਿਆਂ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਕੀ ਸੰਕੇਤ ਹੈ, ਉਹ ਕੀ ਸਾਬਤ ਕਰ ਦੇਣਾ ਚਾਹੁੰਦੇ ਆ, ਜਾਂ ਉਹਨਾਂ ਦੇ ਤਾਰ ਕਿੱਥੇ ਜੁੜੇ ਹੋਏ ਨੇ, ਜਾਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਉਹ ਕੌਮ ਨੂੰ ਵਾਕਈ ਗੁੰਮਰਾਹ ਕਰ ਰਹੇ ਨੇ? ਜ਼ਰੂਰ ਤੁਸੀਂ ਵੀ ਆਪਣੀ ਰਾਏ ਦਿਓ। ਭਾਈ ਸਾਹਿਬ ਜੀ, ਤੁਹਾਡਾ ਉਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।